ਇੱਧਰ ਵੀ ਨਹੀਂ ਹੈਗੀ, ਕਿੱਧਰ ਗਈ ਆ ਸੋਨੀਆ? ਸੋਨੀਆ।
ਆ ਗਿਆ ਗੋਪੀ?
ਹਾਂਜੀ ਭਾਬੀ, ਕੀ ਕਰਨ ਡੇ ਜੇ?
ਬਸ ਮੈਂ ਕੰਮ ਹੀ ਨਿਬੇੜ ਕੇ ਹਟੀ ਸੀ।
ਸੋਨੀਆ ਕਿੱਧਰ ਗਈ ਆ? ਅੰਦਰ ਵੀ ਹੈ ਨਹੀਂ, ਉਧਰ ਮੈਂ ਦੋਵਾਂ 'ਚ ਵੇਖ ਕੇ ਆਇਆ।
ਤੇ ਉੱਧਰ ਹੀ ਗਈ ਹੋਣੀ ਆ।
ਅੱਜ ਫੇਰ ਚੱਲ ਗਈ ਉਧਰ?
ਤੇ ਰੋਜ਼ ਹੀ ਜਾਂਦੀ ਆ, ਤੇਰੇ ਤੇ ਘਰੋਂ ਨਿਕਲਦੀ ਦੇਰ ਹੁੰਦੀ ਆ, ਉਸੇ ਵੇਲੇ ਚਲ ਜਾਂਦੀ ਆ। ਤੇ ਨਾਲੇ ਨਾ ਆਵੇ ਜੋੜੇ ਤੇਰੇ ਗਾੜੀ ਹੱਥ, ਮੇਰਾ ਨਾਂ ਨਾ ਲਈ ਤਾਂ ਨਾ ਮੈਨੂੰ ਕੁਛ ਕਹਿਣ ਦੀ ਲੋੜ ਆ। ਆ ਪਿਛਲੀ ਵਾਰੀ ਤੁਸੀਂ ਕਹਿਤਾ ਸੀ ਨਾ, ਤੇ 2 ਦਿਨ ਮੇਰੇ ਗੱਲ ਪੈਂਦੀ ਰਹੀ, ਉਦੋਂ ਦਾ ਐਡਾ ਵੱਡਾ ਮੂੰਹ ਕੀਤਾ ਵਾ। ਮੈਂ ਨਹੀਂ ਕਿਸੇ ਨੂੰ ਵੀ ਕਹਿਣਾ, ਨਾ ਮੈਨੂੰ ਕਹਿਣ ਦੀ ਲੋੜ ਹੀ ਆ। ਭੈਣ ਭਰਾਵਾਂ ਵਾਂਗੂ ਇੱਕ ਦੋ ਵਾਰੀ ਸਮਝਾਇਆ ਵਾ ਵੀ ਨਹੀਂ ਕਿਸੇ ਦੇ ਘਰ ਇੰਨਾ ਜਾਈਦਾ, ਪਰ ਨਹੀਂ ਹਟਦੀ ਤੇ ਮੈਂ ਕੀ ਕਹਿ ਸਕਦੀ। ਮੈਂ ਪਹਿਲੇ ਦਿਨ ਹੀ ਤੈਨੂੰ ਕਿਹਾ ਸੀ ਵੀ ਉਹ ਦਵਿੰਦਰ ਦੀ ਬਹਿਣੀ ਬਹਿ ਗਈ ਆ, ਤੇ ਜਿੱਥੇ ਜਿੱਥੇ ਦਵਿੰਦਰ ਬੈਠੀ ਨਾ ਘਰ ਪਾੜ ਦਿੱਤੇ ਉਹਨੇ, ਤੇ ਘਰ ਸਾਡਾ ਵੀ ਹੌਲੀ ਹੌਲੀ ਪਾਟਣ ਡਿਆ ਵਾ।
ਭਾਬੀ
ਅੱਜ ਤੱਕ ਸਾਡੇ ਘਰ 'ਚ ਕਦੀ ਕੋਈ ਗੱਲ ਹੋਈ ਸੀ ਖਰਚੇ ਨੂੰ ਲੈ ਕੇ, ਕੋਈ ਕੰਮ ਨੂੰ ਲੈ ਕੇ? ਹੁਣ ਨਿੱਤ ਇਹੋ ਹੁੰਦੀਆਂ ਵਾ। ਜਿੱਦਣ ਦੀ ਉਹ ਸਾਡੇ ਘਰ ਆਉਣ ਜਾਣ ਡਈ ਆ ਨਾ, ਸੋਨੀ ਇੱਕ ਦਿਨ ਮੇਰੇ ਨਾਲ ਸਿੱਧੇ ਮੂੰਹ ਨਹੀਂ ਬੋਲੀ।
ਮੈਂ ਤਾਂ ਉਹਨੂੰ ਕਿਹਾ ਸੀ ਵੀ ਨਹੀਂ ਜਾਣਾ ਕਿਸੇ ਦੇ ਘਰ, ਤੇ ਫੇਰ ਚੱਲ ਗਈ ਮੇਰੇ ਪੁੱਛੇ ਬਿਨਾਂ।
ਕਹਿਣ ਨੂੰ ਤਾਂ ਮੈਂ ਭੈਣ ਭਰਾਵਾਂ ਵਾਂਗੂ ਬਹਿ ਕੇ ਵੀ ਬੜਾ ਸਮਝਾਇਆ ਸੀ ਵੀ ਆਪਣਾ ਬੜਾ ਵਧੀਆ ਸਿਸਟਮ ਚੱਲਣ ਡਿਆ ਵਾ, ਦੋਵੇਂ ਭਰਾ ਮਿਹਨਤ ਕਰਨ ਡਏ, ਅਸੀਂ ਘਰ ਸੰਭਾਲਣ ਡਏ, ਆਪਣੇ ਘਰ ਵੱਲ ਵੇਖੀਦਾ ਹੋਈਦਾ। ਪਰ ਨਹੀਂ ਉਹਦੇ ਦਿਮਾਗ 'ਚ ਕੋਈ ਗੱਲ ਆਉਂਦੀ ਤੇ ਮੈਂ ਹੁਣ ਕੀ ਕਰਾਂ।
ਹੁਣ ਮੈਂ ਉਹਨੂੰ ਕਿੱਦਾਂ ਸਮਝਾਵਾਂ? ਮੈਂ ਤਾਂ ਉਦਣ ਵੀ ਕਿਹਾ ਸੀ ਵੀ ਨਹੀਂ ਕਿਸੇ ਦੇ ਘਰ ਜਾਣਾ, ਮੈਂ ਜਦੋਂ ਕੰਮ ਤੋਂ ਘਰ ਆਉਣਾ ਮੈਨੂੰ ਘਰੇ ਦਿਖਣੀ ਚਾਹੀਦੀ ਆ। ਮੈਂ ਤਾਂ ਸਾਰੇ ਅੰਦਰ ਫੋਲ ਤੇ ਮੈਨੂੰ ਲੱਭੇ ਨਹੀਂ। ਮੈਂ ਕਿਹਾ ਇੱਦਾਂ ਆਵਾਜ਼ ਆਈ, ਮੈਂ ਕਿਹਾ ਰਸੋਈ 'ਚ ਹੋਣੀ ਆ, ਤੇ ਤੁਸੀਂ ਲੱਗੇ ਜਾਂਦਿਆਂ ਨੂੰ।
ਮੇਰੀ ਗੱਲ ਸੁਣ, ਭੈਣ ਭਰਾਵਾਂ ਆਂਢ ਗੁਆਂਢ ਜਾਣ ਦਾ ਕੋਈ ਡਰ ਵੀ ਨਹੀਂ ਆ, ਪਰ ਜਿੱਥੇ ਜਾ ਕੇ ਬਹਿ ਕੇ ਪਤਾ ਵਾ ਵੀ ਸਾਨੂੰ ਕੋਈ ਚੰਗੀ ਮੱਤ ਨਹੀਂ ਮਿਲਣੀ, ਉੱਥੋਂ ਤੇ ਆਪਾਂ ਆਪਣੇ ਭੈਣ ਭਰਾ ਨੂੰ ਰੋਕਣਾ ਹੀ ਆ ਨਾ। ਪਰ ਹੁਣ ਉਹਨੂੰ ਆਪਾਂ ਇਹ ਗੱਲ 'ਚ ਗਲਤ ਲੱਗਦੇ ਆ ਕਿ ਖਰੇ ਮੈਨੂੰ ਸਹੇਲੀਆਂ ਭੈਣਾਂ ਕੋਲ ਬਹਿਣ ਤੋਂ ਕਹਿਣ ਡਏ ਆ, ਇਹ ਕਰਕੇ ਮੈਂ ਤੇ ਛੱਡ ਦਿੱਤਾ ਵਾ ਕਹਿਣਾ। ਤੂੰ ਬਹਿ, ਚਾਹ ਬਣਾਵਾਂ ਕਿ ਰੋਟੀ ਲਿਆਵਾਂ? ਰੋਟੀ ਬਣੀ ਆ ਹੁਣ ਤਾਂ।
ਨਹੀਂ, ਚਾਹ ਪੀਂਦੇ ਆ, ਥੋੜੀ ਠੰਡ ਸੀ ਬਾਹਰ ਤੇ। ਚਲੋ ਮੈਂ
ਚੱਲ ਕੋਈ ਨਹੀਂ, ਮੈਂ ਚਾਹ ਬਣਾ ਦਿੰਨੀ ਪਹਿਲਾਂ।
ਤਾਂ ਕਹਿਣਾ ਸੀ ਪਿਆਰ ਨਾਲ ਹੀ ਮੰਨ ਜੇ, ਨਾ ਹੀ ਮੈਨੂੰ ਬੋਲਣਾ ਪਵੇ, ਪਰ ਇਹਨੇ ਪਤਾ ਨਹੀਂ ਕੀ ਕਰਨਾ ਵਾ। ਲੱਗਦਾ ਵੀ ਮੈਨੂੰ ਹੁਣ ਇਹਨੂੰ ਪੁੱਛਣਾ ਹੀ ਪੈਣਾ ਚੱਜ ਨਾਲ ਜਰਾ ਕੁ।
ਬਚ ਗਈ।
ਬਹਿ ਇੱਥੇ। ਯਾਰ ਮੇਰੀ ਸੁਣ ਗੱਲ, ਮੈਨੂੰ ਨਹੀਂ ਚੰਗਾ ਲੱਗਦਾ ਵੀ ਮੈਂ ਰੋਜ਼ ਦਿਹਾੜੀ ਤੇਰੇ ਤੇ ਚੀਕਾਂ ਚਲਾਵਾਂ ਤੇ ਤੈਨੂੰ ਰੋਜ਼ ਦਿਹਾੜੀ ਕਵਾਂ, ਮੇਰਾ ਦਿਲ ਨਹੀਂ ਕਰਦਾ।
ਤੇ ਮੈਂ ਕੀ ਕੀਤਾ?
ਤੂੰ ਕੀ ਕੀਤਾ? ਜਦੋਂ ਮੈਂ ਤੈਨੂੰ ਮਨਾ ਕੀਤਾ, ਤੂੰ ਉੱਧਰ ਕੀ ਕਰਨ ਗਈ ਸੀ?
ਮਿਲ ਗਈ ਚੁੱਕਣਾ ਭਾਬੀ ਕੋ?
ਮੈਂ ਮਾਰ ਕੇ ਚਪੇੜ ਤੇਰਾ ਮੂੰਹ ਵਿੰਗਾ ਕਰ ਦੂੰਗਾ। ਗੱਲ ਤੇ ਤੇਰੀ ਮੇਰੀ ਹੋਣੀ, ਭਾਬੀ ਨੂੰ ਕਿਉਂ ਘਸੀਟਣੀ ਆ?
ਚੁੱਕਣਾ ਹੀ ਤੇ ਤਾਂ ਹੀ ਬੜੇ ਔਖੇ ਔਖੇ ਵੇਖਣ ਦੇ ਆ। ਚੰਗੇ ਭਲੇ ਕੰਮ ਤੇ ਗਏ ਆ ਸਵੇਰੇ, ਨਾ ਕੋਈ ਮਾੜੀ ਨਾ ਚੰਗੀ, ਆਉਂਦੇ ਪੰਪ ਮਿਲ ਜਾਂਦਾ।
ਉਹ ਚੁੱਪ ਕਰ ਜਾ, ਮੇਰੀ ਗੱਲ ਵੀ ਸੁਣ ਲਾ। ਮੈਂ ਤੈਨੂੰ ਅਜੇ ਪਿਆਰ ਨਾਲ ਸਮਝਾਉਣ ਡਿਆ ਵਾਂ ਵੀ ਮੈਂ ਨਾ ਹੀ ਤੇਰੇ ਨਾਲ ਉੱਚੀ ਬੋਲਾਂ।
ਸਾਡੇ ਘਰ ਹੀ ਚੁੱਕਣਾ ਦਿੰਦੇ ਆ, ਜਾ ਕੇ ਤੇ ਉਹਨਾਂ ਦੇ ਵੇਖ ਲਓ ਘਰ ਜਾ ਕੇ ਕਿਤੇ ਇੰਨਾ ਹੱਸਦੇ ਖੇਡਦੇ ਆ। ਉਹ ਕਮਲੀ ਜੀ ਕਿਤੇ ਇੰਨਾ ਹਸਾਉਂਦੀ ਉਹਨਾਂ ਦੇ ਘਰ ਕਿਤੇ, ਉਹਦੀ ਸੱਸ ਨੇ ਕੋਟੀਆਂ ਲੈ ਕੇ ਦਿੱਤੀਆਂ ਸਾਰਿਆਂ ਨੂੰ। ਤੇ ਤੁਸੀਂ ਨਾ ਤੁਹਾਡੀ ਕਦੀ ਭਾਬੀ ਨੇ ਕਿਹਾ, ਬਸ ਉਹਨੂੰ ਪੈਸਿਆਂ ਦਾ ਪਤਾ ਹੀ ਕਿ ਪੈਸੇ ਦੇਈ ਜਾ ਮੈਨੂੰ ਬਸ ਵੱਟ ਵੱਟ ਕੇ। ਘਰ ਦਾ ਡੱਡੂ ਬਣ ਜਾਓ।
ਯਾਰ ਤੈਨੂੰ ਉੱਧਰ ਜਾਣ ਦੀ ਲੋੜ ਕੀ ਆ? ਪਹਿਲਾਂ ਮੈਨੂੰ ਇਹ ਦੱਸ, ਤੇਰੀ ਦੁਕਾਨ ਆ ਚੰਗੀ ਭਲੀ ਚੱਲਦੀ, ਇੱਥੇ ਕੰਮ ਕਰ ਆਪਣਾ।
ਤੇ ਸਾਰਾ ਦਿਨ ਦੁਕਾਨ 'ਚ ਹੀ ਵੜੀ ਰਵਾਂ? ਮਾਸਾ ਮੇਰਾ ਨੀ ਦਿਲ ਕਰਦਾ ਵੀ ਮੜ ਜਾ ਇੱਧਰ ਉੱਧਰ ਘੁੰਮ ਫਿਰ ਲਵਾਂ? ਉਹਨੇ ਆਵਾਜ਼ ਹੀ ਦਿੱਤੀ ਸੀ ਮੈਨੂੰ ਚੋਰੀ ਮਾੜਾ ਜਿਹਾ।
ਯਾਰ ਗੱਲ ਸੁਣ ਮੇਰੀ, ਗੱਲ ਨੂੰ ਘੁਮਾ ਫਿਰਾ ਨਾ, ਤੈਨੂੰ ਚੰਗਾ ਭਲਾ ਪਤਾ ਵੀ ਮੈਂ ਕੀ ਕਹਿਣ ਡਿਆ ਤੈਨੂੰ। ਤੇ ਨਾਲੇ ਜਿਹੜੀ ਜਨਾਨੀ ਦੀ ਤੂੰ ਬਹਿਣੀ ਬਹਿਣ ਡਈ ਆ ਨਾ, ਤੈਨੂੰ ਪਤਾ ਵੀ ਉਹਦਾ ਕਿੱਦਾਂ ਦਾ ਸੁਭਾਅ ਆ ਉਹਨਾਂ ਦੇ ਘਰ ਦਾ।
ਕੀ ਉਹਨੂੰ ਕੀ ਹੋਇਆ?
ਯਾਰ ਮੇਰੀ ਗੱਲ ਤਾਂ ਸੁਣ ਲਾ।
ਹਾਂ।
ਉਹਦੇ ਕਰਕੇ ਹੁਣ ਵੇਖ ਲਾ ਤੂੰ ਉੱਧਰ ਜਾਨੀ ਆ ਨਾ, ਤੇ ਤੈਨੂੰ ਉਹ ਚੁੱਕਣਾ ਗੱਲਾਂ ਇਹੋ ਜਿਹੀਆਂ ਦੱਸਦੀ ਆ, ਚਾੜਦੀ ਆ ਵੀ ਆਪਣੇ ਘਰ ਦਾ ਮਾਹੌਲ ਜਿਹੜਾ ਖਰਾਬ ਹੋਣ ਡਿਆ ਈ ਉਹ।
ਮੈਨੂੰ ਤੇ ਉਹਨਾਂ ਨੇ ਵਿਚਾਰਿਆਂ ਨੇ ਕੁੱਖ ਵੀ ਨਹੀਂ ਕਿਹਾ।
ਤੇ ਮੈਂ ਤੈਨੂੰ ਅੱਜ ਤੱਕ ਕਦੀ ਜਾਣ ਤੋਂ ਕਿਤੇ ਮਨਾ ਕੀਤਾ ਸੀ ਦੱਸ? ਜੇ ਆਹ ਗੱਲਾਂ ਕਰਕੇ ਸਾਡੇ ਘਰ ਦਾ ਮਾਹੌਲ ਖਰਾਬ ਹੋਵੇ ਤੇ ਮੈਂ ਤਾਂ ਤੈਨੂੰ ਕਹਿਣ ਡਿਆ ਵੀ ਉੱਧਰ ਨਾ ਜਾਇਆ ਕਰ, ਆਪਣੀ ਦੁਕਾਨ ਹੈਗੀ ਤੂੰ ਆਪਣੀ ਦੁਕਾਨ ਕਰ, ਘਰ ਦੇ ਕੰਮ ਕਰ, ਭਾਬੀ ਨਾਲ ਹੱਥ ਸਾਓ, ਆਪਣਾ ਕੰਮ ਕਰੀਦਾ, ਹੱਥ ਵਟਾ ਕਿ ਨਹੀਂ। ਤੇ ਯਾਰ ਜੇ ਹੁਣ ਮੈਂ ਬਾਹਰੋਂ ਖਪਿਆ ਤਪਿਆ ਸਾਰੀ ਦਿਹਾੜੀ ਦੇ ਹੁੰਨਾ ਬਾਹਰ ਹੁੰਨਾ, ਜੇ ਘਰ ਆ ਕੇ ਹੀ ਬੰਦੇ ਨੂੰ ਸ਼ਾਂਤੀ ਨਾ ਮਿਲੇ ਤੇ ਫਿਰ ਮੈਂ ਕੰਮ ਕਿੱਦਾਂ, ਮੇਰਾ ਦਿਲ ਕਿੱਦਾਂ ਬਾਹਰ ਲੱਗੂਗਾ? ਆਉਣ ਜਾਣ ਲੱਗਾ ਮੋਟਰਸਾਈਕਲ ਤੇ ਆਉਣਾ ਜਾਣਾ ਪੈਂਦਾ, ਮੇਰਾ ਧਿਆਨ ਮੁੜ ਕੇ ਇੱਧਰ ਹੁੰਦਾ, ਕਾਹੇ 'ਚ ਮੈਂ ਵੱਜੂਗਾ, ਫਿਰ ਤੂੰ ਖੁਸ਼ ਵਾਂ ਇਹ ਗੱਲ 'ਚ ਦੱਸ?
ਤੇ ਤੁਸੀਂ ਘਰ 'ਚ ਧਿਆਨ ਦਿੰਦੇ ਹੀ ਕਾਹਤੋਂ ਆ? ਬਸ ਤੁਸੀਂ ਜਦੋਂ ਘਰ ਆਉਂਦੇ ਨਾ, ਤੁਹਾਨੂੰ ਉਦੋਂ ਪੰਪ ਚੜ ਜਾਂਦਾ ਤੇ ਤੁਸੀਂ ਖਪਣ ਡਹਿ ਪੈਂਦੇ। ਚੰਗੇ ਭਲੇ ਸਵੇਰੇ ਜਾਂਦੇ ਹੋ ਨਾ ਕੰਮ ਤੇ, ਕੋਈ ਮਾੜੀ ਨਹੀਂ ਚੰਗੀ ਨਹੀਂ ਤੁਹਾਡੇ ਨਾਲ।
ਯਾਰ ਮੈਂ
ਆ ਲੋਕੀ ਸਾਰੇ ਘਰ ਹੱਸਦੇ ਖੇਡਦੇ ਰਹਿੰਦੇ ਆ, ਬਸ ਸਾਡੇ ਘਰ ਹੀ ਕੁੱਤੀ ਚੀਕਾ ਪਿਆ ਰਹਿੰਦਾ ਵਾ, ਇੱਧਰ ਨਾ ਜਾਓ, ਉੱਧਰ ਨਾ ਜਾਓ, ਆਹ ਨਾ ਕਰੋ, ਬਸ ਕਹਿੰਦੇ ਆ ਘਰ ਦਾ ਡੱਡੂ ਬਣੀ ਰਹੋ ਬਸ। ਬਸ ਇਹੋ ਇਦਾਂ ਹੀ ਕਰਦੇ ਰਹਿੰਦੇ ਆ।
ਵੇਖ ਲਾ ਗੋਪੀ, ਤੈਨੂੰ ਮੈਂ ਕਿਹਾ ਸੀ ਨਾ ਵੀ ਗੱਲ ਕੋਈ ਵੀ ਹੋਊਗੀ ਨਾ ਤੇ ਇਹਨੇ ਘੁਮਾ ਫਿਰਾ ਕੇ ਮੇਰੇ ਤੇ ਲਿਆਉਣੀ। ਕਿੱਦਣ ਮੈਂ ਤੈਨੂੰ ਪੰਪ ਦਿੱਤਾ ਸੀ? ਤੂੰ ਕੋਈ ਛੋਟਾ ਜਿਹਾ ਬੱਚਾ ਵਾ ਕਿ ਤੂੰ ਮੇਰੇ ਪਿੱਛੇ ਲੱਗ ਜਾਣਾ ਜਾਂ ਮੇਰੀ ਚੁੱਕਣਾ ਦੇ ਵਿੱਚ ਆ ਜਾਣਾ? ਨਾਲੇ ਮੇਰਾ ਆਪਣਾ ਤੇ ਘਰ ਵਾ, ਚੁੱਕਣਾ ਮੈਂ ਦੇਣੀ ਕਿਹਨੂੰ ਆ? ਹਰ ਵਹਿਮ ਜਿਹੜਾ ਵਾ ਨਾ ਤੇਰੇ ਦਿਮਾਗ ਦੇ ਵਿੱਚ ਗੰਦਗੀ ਭਰੀ ਆ, ਇਹਨੂੰ ਕੱਢ ਦੇ ਬਾਹਰ, ਤੈਨੂੰ ਮੈਂ ਦੱਸਿਆ ਹੀ ਉਹ। ਤੇ ਰਹੀ ਗੱਲ ਘੁੰਮਣ ਫਿਰਨ ਦੀ, ਤੂੰ ਹਮੇਸ਼ਾ ਜਿਹਦੇ ਲਾਗੇ ਮਰਜ਼ੀ ਬਹਿਨੀ ਖਲੋਨੀ, ਤੈਨੂੰ ਅੱਜ ਤੱਕ ਕਿਹਾ ਕਿਸੇ ਨੇ? ਸਾਰਿਆਂ ਦਾ ਮਨ ਕਰਦਾ ਸਹੇਲੀਆਂ ਭੈਣਾਂ ਲਾਗੇ ਜਾਈਏ, ਮੈਂ ਵੀ ਕਈ ਵਾਰੀ ਜਾਂਦੀ ਆ, ਪਰ ਜਿਹੜੇ ਹਿਸਾਬ ਨਾਲ ਤੂੰ ਜਾਂਦੀ ਕਿ ਭਾਜੀ ਘਰੋਂ ਨਿਕਲਦਿਆਂ ਸਾਰ ਹੀ ਉਸੇ ਵੇਲੇ ਤੂੰ ਦੁਕਾਨ ਬੰਦ ਕਰਕੇ, ਕੱਲ ਵੀ ਤਿੰਨ ਜਣੀਆਂ ਮੁੜ ਮੁੜ ਕੇ ਗਈਆਂ।
ਆ ਵੇਖ ਲੋ, ਝੂਠ ਹੀ ਕਹੀ ਜਾਂਦੇ ਆ।
ਆਪਣੀ ਦੁਕਾਨ ਖਰਾਬ ਕਰਕੇ ਨਾ ਤੇ ਤੁਹਾਡੇ ਘਰੋਂ ਜਾਂਦਿਆਂ ਸਾਰ ਹੀ ਇਹਨੇ ਉਸੇ ਵੇਲੇ ਉਹਨਾਂ ਘਰ ਜਾ ਕੇ ਚੱਲ ਜਾਣਾ, ਜਿੰਨਾ ਘਰ ਜਾ ਕੇ ਬਹੀਦਾ ਵਾ ਉਹਨਾਂ ਨੇ ਵੀ ਕਹਿਣਾ ਵੀ ਇਹ ਘਰੋਂ ਵਿਹਲੀ ਆ, ਸਾਰਾ ਦਿਨ ਇੱਥੇ ਬੈਠੀ ਰਹਿੰਦੀ। ਇਹ ਗੱਲ ਚੰਗੀ ਹੈ ਤੇਰੇ ਵਾਸਤੇ? ਬਾਕੀ ਕੀ ਸਹੀ ਆ ਕੀ ਗਲਤ ਆ, ਤੂੰ ਕੋਈ ਦੁੱਧ ਪੀਂਦੀ ਬੱਚੀ ਨਹੀਂ ਆ ਛੋਟੀ ਜੀ, ਤੈਨੂੰ ਸਾਰਾ ਪਤਾ ਵਾ, ਆਪਣੇ ਘਰ ਦਾ ਮਾਹੌਲ ਦਾ ਵੀ ਪਤਾ ਤੇ ਦਵਿੰਦਰ ਕੇ ਘਰ ਦੇ ਮਾਹੌਲ ਦਾ ਵੀ ਪਤਾ। ਜੇ ਤੂੰ ਆਨੀ ਆ ਨਾ ਵੀ ਉਹਨਾਂ ਨੂੰ ਕੋਟੀਆਂ ਲੈ ਕੇ ਦਿੱਤੀਆਂ, ਕੀ ਨਹੀਂ ਮਿਲ ਡਿਆ ਤੈਨੂੰ? ਕੀ ਨਹੀਂ ਮਿਲ ਡਿਆ? ਉਹਨਾਂ ਦੀ ਸੱਸ ਨੇ ਤੇ ਅੱਜ ਲੈ ਕੇ ਦਿੱਤੀਆਂ ਹੋਣਗੀਆਂ, ਤੈਨੂੰ ਤੇ ਸਿਆਲ ਚੜਿਆ ਨਹੀਂ, ਨਾਲ ਦੁਕਾਨ ਤੇ ਬਾਹਰ ਕੇ ਹਰ ਚੀਜ਼ ਲੈ ਕੇ ਦਿੱਤੀ, ਫਿਰ ਵੀ ਤੇਰਾ ਮੂੰਹ ਵਿੰਗਾ।
ਇਹੋ ਗੱਲ ਤੇ ਭਾਬੀ ਮੈਂ ਇਹਨੂੰ ਸਮਝਾਉਣ ਡਿਆ ਵਾਂ ਪਿਆਰ ਦੇ ਨਾਲ, ਪਰ ਇਹਦੇ ਗੱਲ ਹੀ ਨਹੀਂ ਸਮਝ ਚ ਆਉਂਦੀ।
ਅਸੀਂ ਤੇਰੇ ਦੁਸ਼ਮਣ ਵਾਂ? ਤੂੰ ਸਾਡੀ ਲਾਡਲੀ ਜੀ ਹੈਗੀ ਆ, ਛੋਟੀ ਆ, ਅਸੀਂ ਤੇਰਾ ਮਾੜਾ ਚਾਹੁੰਦੇ ਆ? ਅਸੀਂ ਬਸ ਇਹ ਕਹਿੰਦੇ ਸੋਹਣਿਆ ਕਿ ਕੱਲ ਨੂੰ ਐਵੇਂ ਕੋਈ ਬਦਨਾਮੀ ਨਾ ਤੂੰ ਖੱਟ ਲਈ। ਜਿੱਦਾਂ ਦਾ ਸਾਡਾ ਸਿਸਟਮ ਚੱਲਣ ਡਿਆ, ਬੜਾ ਸੋਹਣਾ ਚੱਲਣ ਡਿਆ ਵਾ, ਚੱਲਣ ਦੇ। ਨਿੱਕੀਆਂ ਨਿੱਕੀਆਂ ਗੱਲਾਂ ਅਸੀਂ ਜਦੋਂ ਛੋਟੀ ਛੋਟੀਆਂ ਗੱਲਾਂ ਦੇ ਵਿਤਕਰੇ ਪਾਉਣ ਡਿਆ ਪੈਂਦੇ ਨਾ ਘਰਾਂ ਦੇ ਵਿੱਚ, ਤੇ ਮੁੜ ਕੇ ਉਹ ਵੱਡੀਆਂ ਬਣ ਜਾਂਦੀਆਂ ਵਾ।
ਦੱਸ ਦੀਦੀ, ਨਾ ਮੈਂ ਉਹਨਾਂ ਨੂੰ ਮਾੜੀ ਚੰਗੀ ਕਹੀ, ਨਾ ਕੋਈ ਉਹਨਾਂ ਨੇ ਮੈਨੂੰ ਕਿਹਾ ਕੁਝ, ਤੇ ਇਹਦੇ ਵਿੱਚ ਵਿਤਕਰੇ ਪੈਣੇ ਕਾਹਤੋਂ ਆ?
ਤੇ ਤੂੰ ਵੇਂਹਦੀ ਜਾ, ਤੂੰ ਕਿਸੇ ਨਾ ਕਿਸੇ ਗੱਲ 'ਚ ਵਲੇਟੀ ਜਾਣਾ ਈ ਓ। ਵੇਖ ਲਈ, ਇੱਥੇ ਤੂੰ ਤੇ ਇੱਥੇ ਮੈਂ। ਕੱਲ ਹੀ ਉਹ ਪੈਸੇ ਕੱਢ ਕੇ ਲਿਆਈ, ਜਿਹੜੀ ਨਿੱਕੀ ਕਮਲੀ ਜੀ, ਪੈਸੇ ਕੱਢ ਕੇ ਲਿਆਈ ਤੇ ਇਹਦੇ ਕੋਲ ਉਹਨੇ ਫੇਸ਼ੀਅਲ ਕਰਾਇਆ, ਮੈਨੂੰ ਨਹੀਂ ਪਤਾ ਕੀ ਕੀ ਕਰਵਾਇਆ ਵਾ। ਉਹਦੀ ਸੱਸ ਮੈਨੂੰ ਸ਼ਾਮੀਂ ਗੁਰਦੁਆਰੇ ਟੱਕਰੀ, ਉਹਨੇ 20-20 ਗੱਲਾਂ ਕੀਤੀਆਂ। ਉਹਨੇ ਸਿੱਧਾ ਹੀ ਕਹਿ ਦਿੱਤਾ ਵੀ ਜੇ ਉਹ ਪੈਸੇ ਚੋਰੀ ਕੱਢ ਹੀ ਲਿਆਈ ਸੀ, ਉਹਦਾ ਦਿਮਾਗ ਮੋਟਾ ਸੀ ਤੇ ਇਹਦਾ ਤੇ ਚੱਲਦਾ ਨਾ, ਉਹਨੂੰ ਇਹ ਪਤਾ ਨਹੀਂ ਕਿਹੜੀ ਮਾੜੀ ਮੋਟੀ ਕਰਕੇ ਤੇ ਬਾਕੀ ਪੈਸੇ ਜਮ੍ਹਾਂ ਕਰ ਲਏ। ਇਲਜ਼ਾਮ ਲੱਗ ਗਿਆ ਨਾ ਤੇਰੇ ਸਿਰ ਤੇ?
ਯਾਰ ਤੂੰ ਵੇਖ ਲਿਆ
ਲੱਗ ਗਿਆ ਨਾ ਤੇਰੇ ਸਿਰ ਤੇ ਇਲਜ਼ਾਮ?
ਤੇ ਵੇਖੋ ਡਿਆ, ਹੁਣ ਜਦੋਂ ਮੇਰੇ ਕੋਲ ਗਾਹਕ ਚੱਲ ਕੇ ਆਇਆ, ਮੈਨੂੰ ਕੀ ਪਤਾ ਉਹ ਪੈਸੇ ਕਿੱਥੋਂ ਲੈ ਕੇ ਆਇਆ, ਕਿੱਥੋਂ ਨਹੀਂ ਲੈ ਕੇ ਆਇਆ, ਤੇ ਕਸੂਰ ਮੇਰਾ ਇਹਦੇ ਵਿੱਚ?
ਗਾਹਕ ਦਾ ਵੀ ਹਿਸਾਬ ਹੁੰਦਾ ਵਾ। ਹੁਣ ਤੈਨੂੰ ਵੀ ਉਹਦੇ ਦਿਮਾਗ ਦਾ ਪਤਾ, ਤੈਨੂੰ ਇਹ ਵੀ ਪਤਾ ਵੀ ਇਹਨੂੰ ਤੇ 100-50 ਨਹੀਂ ਦਿੰਦੀਆਂ, ਵੀ ਇਹਨੇ ਲੈ ਕੇ ਤੇ ਦੁਕਾਨਾਂ ਤੇ ਤੁਰੀ ਫਿਰਨਾ, ਤੇ ਕੋਈ ਇੰਨੇ ਪੈਸੇ ਕਿੱਥੋਂ ਆਏ?
ਮੈਂ ਇਹਨੂੰ
ਤੇਰਾ ਫਰਜ਼ ਹੀ ਤੂੰ ਮੇਰੇ ਨਾਲ ਗੱਲ ਕਰਦੀ ਜਾਂ ਉਹਦੀ ਸੱਸ ਨਾਲ ਗੱਲ ਕਰਦੀ ਵੀ ਆਂਟੀ ਇੰਨੇ ਪੈਸੇ ਲੈ ਕੇ ਆਏ, ਉਹ ਘਰੋਂ ਲਿਆਂਦੇ ਆ, ਮੇਰੇ ਕੋਲ ਆਈ ਆ। ਉਹ ਵੀ ਇਹ ਜਗ੍ਹਾ ਸੱਚੀ ਮੈਂ ਸ਼ਰਮਿੰਦੀ ਜੀ ਹੋ ਗਈ, ਏਦਾਂ ਥੋੜਾ ਚੰਗੇ ਲੱਗੀਦਾ ਵਾ।
ਯਾਰ ਵੇਖ ਲਿਆ ਕਰ, ਜਦੋਂ ਪਤਾ ਵੀ ਉਹ ਸਿੱਧਰੀ ਆ ਤੇ ਕਿਉਂਕਿ ਸਾਨੂੰ ਪੈਸੇ ਦਾ ਨਹੀਂ ਗੱਲ ਵੀ ਤੇਰਾ ਕਸੂਰ ਨਹੀਂ ਕੱਢਦੇ, ਪਰ ਇਹ ਆ ਵੀ ਉਹਦੀ ਫਿਰ ਆ ਕੇ ਮਾਂ ਘਰ ਇੱਥੇ ਸੱਸ ਬੋਲੂਗੀ, ਚੰਗਾ ਲੱਗਦਾ ਵਾ?
ਤੇਰਾ ਕਸੂਰ ਨਹੀਂ ਕੱਢਦੇ ਅਸੀਂ, ਇੱਥੇ ਕਰਨੇ ਵੀ ਅਗਲੀ ਦੀ ਸੱਸ ਨੇ ਤੇ ਤੈਨੂੰ ਕਹਿ ਤਾ ਨਾ, ਹੁਣ ਤੈਨੂੰ ਤੇਰੇ ਤੇ ਗੱਲ ਸੁੱਟ ਦਿੱਤੀ ਨਾ ਸਾਰੀ।
ਨਮਕੀਨ ਚੌਲ ਬਣਾਏ ਆ, ਲਿਆਵਾਂ ਥੋੜੇ ਜਿਹੇ?
ਨਹੀਂ, ਰੋਟੀ ਤਾਂ ਓਦਾਂ ਮੈਂ ਖਾ ਕੇ ਆਈ, ਉਹਨਾਂ ਪਕਾਈ ਤੇ ਮੈਂ ਫੜ ਕੇ ਖਾ ਲਈ ਸੀ। ਤੇ ਰੋਟੀ ਖਾ ਕੇ ਤੇ ਮੁੜ ਕੇ ਮੈਂ ਜਰਾ ਕੁ ਚੱਲ ਗਈ ਮਾਲੂਆਂ ਦੇ ਘਰ।
ਤੇ ਉਹਨਾਂ ਉਧਰੋਂ ਆਈ ਤੇ ਇੱਥੇ ਭਾਈ ਖਲੋਤਾ। ਭਾਈ ਖਲੋਤਾ ਤੇ ਮੈਂ ਉਹ ਭੈਣਾ ਆਪਣੇ ਲਈ ਇੱਕ ਸੌਲ ਤੇ ਇੱਕ ਕੋਟੀ ਲਈ। ਤੇ ਮੈਂ ਕਿਹਾ ਚੱਲ ਜਿੱਦਾਂ ਮਰਜ਼ੀ ਆ, ਨਹੁੰਆਂ ਤੇ ਨਹੁੰਆਂ ਹੀ ਆ।
ਆਹੋ।
ਇੱਕ ਉਹਦੇ ਲਈ ਲੈ ਲਈ, ਨਿੱਕੀ ਲਈ, ਇੱਕ ਵੱਡੀ ਲਈ ਲੈ ਲਈ ਕੋਟੀ। ਉਹ ਜਦੋਂ ਮੈਂ ਘਰ ਲੈ ਕੇ ਗਈ ਤੇ ਮੈਂ ਉਹਨਾਂ ਨੂੰ ਵਿਖਾਲੀਆਂ ਤੇ ਮੈਂ ਕਿਹਾ ਚੱਲ ਪੈਸੇ ਕੱਢਦੀ ਆ।
ਅੱਛਾ।
ਇਹ ਨਾਵਾਂ ਫਨਾਵਾਂ ਮੈਨੂੰ ਪਹਿਲਾਂ ਹੀ ਕਰਨਾ।
ਅੱਛਾ।
ਨਹੀਂ, ਤੂੰ ਵੀ ਨਾ ਲੈ, ਇਹ ਨਹੀਂ ਚੰਗੀਆਂ, ਅਸੀਂ ਨਹੀਂ ਲੈਣੀਆਂ, ਇੱਕ ਦੂਜੀ ਦੇ ਮੂੰਹ ਵੱਲ। ਤੇ ਮੈਂ ਸ਼ੈਤਾਨ ਨੂੰ ਪਤਾ ਹੀ ਨਹੀਂ ਵੀ ਇਹ ਸੁਣ ਡਈਆਂ ਵਾ, ਵੀ ਪੈਸੇ ਤੇ ਕੱਢ ਲਏ ਆ। ਭੈਣਾ ਉੱਥੇ ਪੱਤ ਪੱਤ ਫੋਲਿਆ ਤੇ ਪੈਸੇ ਨਾ ਨਿਕਲੇ। ਤੇ
ਹਾਏ, ਕਿੰਨੇ ਕੱਢ ਲਏ?
ਨਹੀਂ, ਇਹਨਾਂ ਦੋਵਾਂ ਨੇ ਈ, ਉਹ ਵੱਡੀ ਤੇ ਨਿੱਕੀ ਜਿਹੜੀ ਭੋਲੀ ਆ, ਵੱਡੀ ਚਲਾਕ ਵਾ ਤੇ ਡਾਹਿਆ ਵੱਡੀ ਨੇ ਈ ਆ।
ਉਹਦੀ ਰਾਇ ਨਾਲ ਹੀ ਨਿਕਲੇ।
ਆਹੋ, ਤੇ ਦੋਵੇਂ ਰਲੀਆਂ ਭੈਣਾ, ਦੋਵਾਂ ਨੇ ਕੱਢ ਲਏ। ਮੈਂ ਤੇ ਉੱਥੇ ਕਿਤੇ ਵੇਖਾਂ ਕਾਵਾਂ ਵਾਲਾ ਘਰ ਤੇ ਭਾਈ ਵਿਚਾਰਾ ਮੈਨੂੰ ਆਵਾਜ਼ਾਂ ਮਾਰੇ।
ਫੇਰ?
ਹੈਂ, ਚੋਰ ਦੀ ਮਾਂ ਬੁੱਕਲ ਚ ਮੂੰਹ, ਉਹਨੂੰ ਕਰਾਂ ਭਾਈ ਆਉਣੀ ਆ। ਦਿੰਦੀਆਂ ਤੇ ਜਾਵਾਂ।
ਆਹੋ, ਤੇਰੀਆਂ ਤੇ ਕੰਨਾਂ ਨੂੰ ਹੱਥ ਹੀ ਲਵਾਉਣ ਡਈਆਂ ਵਾ। ਸੌ ਥਾਈਂ ਜਾਣਾ ਪੈਂਦਾ ਤੇ ਚੱਲ ਆਪਣਾ ਰੱਖਿਆ ਢੱਕਿਆ ਹੋਵੇ ਤੇ ਚੱਲ ਜਾਈਦਾ ਵਾ। ਤੂੰ ਤੇ ਓਦਾਂ ਨਾ ਜ਼ਿਆਦਾ ਹੀ ਭੂਏ ਚੜ੍ਹਾਇਆ ਵਾ।
ਖੱਤੀਆਂ ਦਾ ਤੇ ਪਿੱਛੇ ਵੀ ਕੋਈ ਨਹੀਂ ਆਉਂਦਾ। ਭੈਣਾ, ਮੈਂ ਕਾਹਦੀਆਂ ਭੂਏ ਚੜ੍ਹਾਈਆਂ, ਪਿੱਛੋਂ ਹੀ ਸਿੱਖੀਆਂ ਆਉਂਦੀਆਂ ਵਾ। ਇਹਨਾਂ ਨਖੱਤੀਆਂ ਦਾ ਤੇ ਪਿੱਛੇ ਵੀ ਨਹੀਂ ਕੋਈ ਆਉਂਦਾ। ਜੇ ਆਹ ਨਿੱਕੀ ਦਾ ਭਰਾ ਆਉਂਦਾ ਈ ਓ, ਤੇ ਇਹ ਕਿਤੇ ਚਾਰ ਚਾਰ ਦਿਨ ਨਹੀਂ ਨਿਕਲਦਾ, ਇਹਨੂੰ ਵੀ ਹੱਥ ਜੋੜ ਕੇ ਕੱਢੀਦਾ ਈ। ਇਹ ਫਿਰ ਨਿਕਲਦਾ ਹੀ ਨਹੀਂ। ਇਹ ਤੇ ਮਾਂ ਚੰਗੀ ਭਲੀ ਆ। ਤੇ ਹੁਣ ਇਹਨੂੰ ਕਿਸੇ ਦਿਨ ਸੱਦਦੀ ਆ ਵੀ ਇਹਨਾਂ ਨੂੰ ਸਮਝਾ ਕੁਛ, ਇਹਨਾਂ ਤੇ ਮੇਰਾ ਜੀਣਾ ਹਰਾਮ ਕੀਤਾ ਵਾ।
ਸੱਦ ਭੈਣ, ਆਹ ਕੰਮ ਚੰਗੇ ਆ ਵੀ ਜਿੱਦਾਂ ਦੇ ਇਹ ਕਰਦੀਆਂ, ਹੁਣ ਤੇ ਏਦਾਂ ਦੇ ਕੰਮ ਕੋਈ ਕਰਦਾ ਹੀ ਨਹੀਂ ਆ।
ਜੇ ਮੈਂ ਤੇਰੇ ਲਾਗੇ ਆਣ ਕੇ ਬਹਿ ਜਾਨੀ ਆ ਨਾ, ਲੈ ਤੂੰ ਫਲਾਣੇ ਵੱਲ ਜਾ ਕੇ ਬਹਿਨੀ, ਢੀਂਗੜੇ ਵੱਲ। ਮੈਂ ਕਦੀ ਵੀ ਮਾੜੀ ਗੱਲ ਕੀਤੀ ਭੈਣ?
ਨਾ, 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 ਮਾੜੀ ਗੱਲ ਕਾਹਤੋਂ ਕਰਨੀ?
ਅਸੀਂ ਸਾਡੀਆਂ ਤੇ ਆਪਣੀਆਂ ਹੀ ਨਹੀਂ ਮੁੱਕਦੀਆਂ, ਵਿਹਾਰੀ ਗੱਲਾਂ ਕਰਦੇ ਗੱਲਾਂ।
ਭੈਣ, ਤੇਰੇ ਆਉਣ ਦੇ ਚੱਕਰਾਂ 'ਚ ਤੇ ਤੇਰੀਆਂ ਨਹੁੰਆਂ ਨੇ ਮੇਰੇ ਨਾਲ ਵੀ ਐਡੇ ਐਡੇ ਮੂੰਹ ਬਣਾਏ ਆ, ਪਤਾ ਨਹੀਂ ਕੀ ਗੱਲਾਂ ਕਰਦੀਆਂ ਵਾ ਇਹ।
ਬਣਾਏ ਰਹਿਣ ਦੇ, ਇਹ ਆਪ ਸੋਨੀ ਵੱਲ ਗਿੱਝੀਆਂ ਵਾ। ਤੇ ਜੇ ਮੈਂ ਇੱਥੇ ਬੁਰੇ ਪਾਪਾਂ ਨੂੰ ਬਹਿ ਜਾਨੀ ਤੇ ਤੂੰ ਵੀ ਬੁਰੀ ਤੇ ਮੈਂ ਵੀ ਬੁਰੀ।
ਤੇ ਮੇਰੀ ਗੱਲ
ਤੇ ਮੈਂ ਜਾਵਾਂ ਕਿਹਦੇ ਘਰ, ਦੱਸ ਮੈਨੂੰ?
ਜਾਣਾ ਕਿਹਦੇ ਘਰ, ਭੈਣ ਭਰਾ ਦੇ ਆਂਢ ਗੁਆਂਢ ਹੀ ਆਉਣਾ ਹੁੰਦਾ ਵਾ।
ਇਹਨਾਂ ਦੇ ਆਇਆ ਹੀ ਪਾਬੰਦੀਆਂ ਲੱਗੀਆਂ ਵਾ, ਮੇਰੀਆਂ ਤੇ ਸਹੇਲੀਆਂ ਭੈਣਾਂ ਕਿਤੇ ਗੋਡੇ ਗੋਡੇ ਆਵਾਜ਼ਾਂ ਮਾਰਦੀਆਂ ਮੈਨੂੰ ਕਿ ਭੈਣ ਆ, ਤੇਰੇ ਤੋਂ ਬਗੈਰ ਰੌਣਕ ਨਹੀਂ ਲੱਗਦੀ।
ਕਦੋਂ ਦੀਆਂ ਵੱਜਣ ਡਈਆਂ, ਵੇਖਾਂ ਤੇ ਸਹੀ ਨਿੱਕੀ ਨੇ ਕੀ ਬਣਾਇਆ। ਹਾਏ ਮੈਂ ਮਰ ਜਾਂ, ਕੁੜੇ ਕਿੱਡੀ ਸਾਲੋ ਤਾਲੋ ਨਖੱਤੀ, ਕੁੜੇ ਮਿੱਠੇ ਚੌਲ ਬਣਾ ਕੇ ਕੱਲੀ ਖਾ ਗਈ। ਇਹਦੀਆਂ ਤਾਂ ਮੈਂ ਬੀਬੜੀਆਂ ਚ ਅੱਗ ਪਾਉਣੀ ਆ ਨਾ। ਨੀ ਨਿੱਕੀਏ, ਨੀ ਮੇਰੀ ਗੱਲ ਸੁਣ, ਥੋੜਾ ਮੂੰਹ ਗੱਲ ਸੁਣ, ਸ਼ਦਾਈਆਂ ਕਰਦੀ, ਗੱਲ ਸੁਣ ਇੱਧਰ। ਨੀ ਚੌਲ ਕਿੱਥੇ ਹੋਰ? ਮੇਰੀ ਸੁਣ ਲੈ ਗੱਲ,
ਮਾਰ ਜਰਾ।
ਮਾਂਜ ਲੈ ਇੱਥੇ। ਨਹੀਂ ਤੈਨੂੰ ਇੰਨਾ ਨਹੀਂ ਪਤਾ ਵੀ ਘਰ 'ਚ ਹੋਰ ਹੀ ਵੱਸਦੇ ਆ। ਬੁਰਕੀ ਚੌਲ ਬਣਾ ਕੇ ਉਥੇ ਕੂਕਰ ਇੰਨਾ ਅੰਤਰਾ ਸਿਲੰਡਰ ਬਾਲਿਆ, ਨਖੱਤੀ ਇੱਕ ਗਲਾਸ ਪਾ ਲੈਂਦੀ ਤੇ ਸਾਰੇ ਟੱਬਰ ਦਾ ਸਰ ਜਾਂਦਾ ਹੈ। ਤਾਂ ਉੱਠ ਮਾੜਾ ਜਿਹਾ, ਤਾਂ ਉੱਠ। ਬੁਲਾਉਣ ਨੂੰ ਤੇ ਅੱਗੇ ਨਹੀਂ ਮੇਰਾ ਤੈਨੂੰ ਜੀ ਕਰਨ ਡਿਆ, ਜੀ ਕਰਦਾ ਮਾਰ ਕੇ ਆ ਘਸੁੰਨ ਤੇ ਬੱਤੀ ਦੇ ਬੱਤੀ ਦੰਦ ਬਾਹਰ ਕੱਢਦਾ। ਕੁੜੇ ਕਿੱਡੀ ਹਲਕਾਇਆ ਵਾਂਗੂ ਪਕੜ ਪਕੜ ਖਾ ਗਈ। ਹੋਰ ਨਹੀਂ ਕਰਦੇ ਮੈਂਬਰ ਦਾ ਕਿਸੇ ਦਾ ਚੇਤਾ ਤੈਨੂੰ?
ਸਵਾਦ ਪਤਾ ਕਿੰਨੇ ਬਣੇ? ਸਾਰਾ ਸਵਾਦ ਮਾਰਤਾ ਆਣ ਕੇ। ਮੈਂ ਆਪਣੇ ਜੋਗੇ ਬਣਾਏ, ਨਾਲੇ ਮੇਰੇ ਕੋਲ ਨਹੀਂ ਬਣਦੇ ਤੁਹਾਡੇ ਵਾਸਤੇ।
ਹਾਂ ਤੇ ਵਿਆਹ ਕੀ ਕਰਨ ਨੂੰ ਆਈ ਹਾਂ ਇੱਥੇ? ਆਪਣੇ ਜੋਗੇ ਖਾਣ ਨੂੰ ਆਈ ਤੂੰ ਵੀ ਮੈਂ ਆਪਣੇ ਜੋਗਾ ਖਾਣਾ?
ਆਹੋ।
ਹਾਂ ਜੇ ਪੈਸੇ ਕੱਢ ਕੇ ਤੇ ਉਹ ਤੂੰ ਉੱਥੇ ਆਪਣਾ ਮੂੰਹ ਸਲਾਈ ਆ ਤੇ ਹੁਣ ਤੂੰ ਚੌਲ ਬਣਾ ਕੇ ਕੱਲੀ ਖਾ। ਅਸੀਂ ਵੱਸਦੇ ਘਰ 'ਚ, ਠੀਕ ਆ? ਲੱਛਣ ਤੇ ਅੱਗੇ ਤੂੰ ਬੜੇ ਮਾੜੇ ਕੀਤੇ ਆ ਜਿਹੜਾ ਮੇਰੇ ਤੇ ਇਲਜ਼ਾਮ ਲਾਤਾ ਵਾ। ਜੀ ਕਹਿੰਦਾ ਹੈ ਚੁੱਲ੍ਹੇ 'ਚ ਤੇਰਾ ਸਿਰ ਦੇਦਾ ਤੇਰਾ, ਜਿੱਥੇ ਬਹਿ ਕੇ ਡਬਲ ਡਬਲ ਚੌਲ ਖਾਣ ਡਈ ਆ।
ਬੋਲੀ ਜਾਂਦੀ ਆ ਹੁਣ ਪਚ ਵੀ ਲੈਣ ਦੇ ਕੇ ਉਹ ਕਿੱਦਾਂ ਰੌਲਾ ਪਾਇਆ। ਹੱਥ ਬਾਬੇ ਨੇ ਦਿੱਤੇ ਦੋ, ਬਣਾ ਲਾ। ਉੱਥੇ ਗੁੜ ਵੀ ਪਿਆ, ਚੌਲ ਵੀ।
ਇੱਕ ਮਾਰਨੀ ਮੂੰਹ ਤੇ ਹਟਦੀ ਨਹੀਂ ਸਗੋਂ।
ਮੈਂ ਮਾਰਨਾ ਤਵਾ, ਰੌਲਾ ਪਾਇਆ।
ਨਹੀਂ ਤੇਰਾ ਦਿਮਾਗ ਤੇ ਨਹੀਂ ਫਿਰ ਗਿਆ? ਅੰਤਰੀਏ ਲੋਲੜ ਤੇ ਅੱਗੇ ਹੈਗੀ ਹਾਂ, ਮੈਨੂੰ ਲੱਗਦਾ ਦਿਮਾਗ 'ਚ ਵੀ ਨੁਕਸ ਪੈ ਗਿਆ। ਇਹੋ ਤਵਾ ਮਾਰ ਕੇ ਤੇ ਵਿੰਗੀ ਕਰਕੇ ਕੰਧ ਨਾਲ ਚਿਪਕਾ ਦੇਣੀ ਮੈਂ।
ਕਿੱਦਾਂ ਰੌਲਾ ਪਾਇਆ, ਸਾਰਿਆਂ ਨੂੰ ਸੁਣਾਤਾ, ਚੌਲ ਖਾ ਲਏ, ਚੌਲ ਹੀ ਖਾ ਲਏ, ਕੀ ਹੋ ਗਿਆ ਮਾਸਾ ਕੁ?
ਨੀ ਚੌਲ ਖਾ ਲਿਆ, ਘਰ 'ਚ ਹੋਰ ਵੀ ਟੱਬਰ ਵਸਦਾ ਵਾ, ਤੇਰੀ ਸੱਸ ਵੀ ਆ, ਤੇਰੀ ਜਠਾਣੀ ਵੀ ਆ। ਨਖੱਤੀਏ ਕੱਲੀ ਝੁਲਸ ਕੇ ਬਹਿ ਗਈ ਆ। ਮੇਰਾ ਤੇ ਵੇਖ ਵੇਖ ਕੇ ਉਧਰ ਅੰਤਰਾ ਜੀ ਨੇ ਵਿੱਚ ਗਿਰੀਆਂ ਲੌਂਗ ਕਈ ਕੋ ਪਾ ਕੇ ਤੇ ਕੱਲੀ ਖਾ ਗਈ ਆ।
ਮੈਂ ਬੀਬੀ ਨੂੰ ਚੌਲ ਨਹੀਂ ਦੇਣੇ। ਬੀਬੀ ਨੇ ਵੀ ਮੈਨੂੰ ਕੁੱਟਿਆ ਤੇ ਤੂੰ ਵੀ ਚੁਗਲੀਆਂ ਲਾਈਆਂ। ਮੈਂ ਨੀ ਦੇਣੇ ਹੁਣ ਕਹਿੰਦਾ, ਮੈਂ ਕੱਲੀ ਨੇ ਖਾ ਲਏ, ਬਸ ਖਾ ਲਏ, ਰੌਲਾ ਨਾ ਪਾ, ਮੈਂ ਲੱਗ ਜਾ।
ਲਾਉਣੀ ਤੇਰੇ ਘਰ ਵਾਲੇ ਨੂੰ ਫੋਨ ਵੀ ਇਹਨੂੰ ਲੋਲੜ ਨੂੰ ਚਾਰ ਦਿਨ ਪਿੰਡ ਹੀ ਕੱਢ ਦੇ, ਇੱਥੇ ਦਿਮਾਗ ਖਾਦਾ ਵਾ, ਕੱਲੀ ਚੌਲ ਬਣਾ ਕੇ ਖਾ ਲਈ। ਜੀ ਕਹਿੰਦਾ ਇਹੋ ਪਲੇਟ ਮਾਰਾਂ ਮੂੰਹ ਤੇ ਇਹਦੇ ਤੇ। ਆ ਲੈਂਦੇ ਬੀਬੀ ਨੂੰ ਦੱਸਦੀ ਆ ਵੀ ਦੇਸੀ ਘਿਓ ਪਾ ਪਾ ਤੇ ਚੌਲਾਂ ਨੂੰ ਤੜਕਾ ਲਾ ਲਿਆ।
ਸਵਾਦ ਬੜੇ ਸੀ, ਬੜਾ ਮਜ਼ਾ ਆਇਆ ਤੇ ਦਹੀਂ ਨਾ ਖਾਦੇ, ਢਿੱਡ 'ਚ ਪੀੜ ਹੋਣ ਡਈ ਹੋਣੀ ਆ, ਕੱਲੀ ਖਾ ਗਈ ਆ।
ਅੱਗ ਲੱਗੇ ਸਭ। ਪੀੜ ਹੋਵੇ ਤੇਰੇ, ਤੈਨੂੰ ਆ ਜਾਣ ਉਲਟੀਆਂ ਤੇ ਲੱਗੇ ਪਤਾ ਵੀ ਕੱਲੀ ਨੇ ਚੌਲ ਖਾਦੇ। ਅੰਤਰੀ ਏਡੇ ਏਡੇ ਮਹਿੰਗੇ ਚੌਲ ਏਡੇ ਏਡੇ ਲੰਮੇ ਕੱਲੀ ਖਾ ਕੇ ਝੁਲਸ ਕੇ ਬਹਿ ਗਈ ਆ। ਅੰਤਰੀਆਂ ਅੰਦਰਾਂ ਮੇਰੀਆਂ ਡਈਆਂ ਉੱਥੇ ਰੋਣ। ਹੱਦ ਹੋਈ ਇਹਦੇ ਵਾਲੀ।
ਕਿਤੇ ਕਹਿ ਨਾ ਦਈ ਤੈਨੂੰ ਚੌਲ ਪਾਏ, ਸਾੜਾ ਹੀ ਪੈ ਗਿਆ। ਮੈਨੂੰ ਕੀ ਪਤਾ ਸੀ ਇਹਨੇ ਉੱਤੇ ਆ ਜਾਣਾ। ਮੈਂ ਤੂੜੀ ਵਾਲੇ ਅੰਦਰ ਬਹਿ ਕੇ ਸਗੋਂ ਖਾ ਲੈਂਦੀ, ਮੈਂ ਐਵੇਂ ਇੱਥੇ ਚੁੱਲ੍ਹੇ ਗਾੜੀ ਲਿਆਉਣ ਤੇ ਕੀ ਬੀਬੀ ਨੂੰ ਵੀ ਦੱਸ ਦੇਣਾ ਇਹਨੇ ਚੌਲ ਬਣਾ ਕੇ ਕੱਲੀ ਖਾ ਗਈ ਆ।
ਕੋ ਹਾਲ ਨਹੀਂ ਇਹਦਾ, ਅੰਤਰੀ ਨੇ ਸਾਨੂੰ ਖਾ ਹੀ ਲਿਆ ਵਾ। ਐਨ ਖੱਤੀਏ ਜੇ ਤੂੰ ਫੂਕੇ ਚੌਲ ਬਣਾਏ ਆ ਤੇ ਕਿਤੇ ਘੁੱਟ ਸਾਨੂੰ ਵੀ ਦੇ ਦੇ ਖਾਣ ਨੂੰ ਬੁਰਕੀ ਚ।
ਲਿਆ ਪੁੱਤ ਰੋਟੀ ਲਿਆਓ ਬੁਰਕੀ। ਕਹਿਣ ਨੂੰ ਤਾਂ ਜੀ ਨਹੀਂ ਕਰਨ ਡਿਆ, ਫੇਰ ਨਹੀਂ ਰਹਿ ਹੁੰਦਾ ਵੀ ਕਿੱਥੇ ਜਾਵਾਂ, ਖਾਣੀ ਪੈਣੀ ਹੈ ਬੁਰਕੀ ਰੋਟੀ ਘਰੋਂ।
ਰੋਟੀ ਰਾਟੀ ਨਹੀਂ ਬਣੀ ਅੱਜ?
ਹੈਂ?
ਆਹੋ।
ਕਿਉਂ?
ਉਹ ਮੰਮੀ ਮੇਰਾ ਸਿਰ ਜਿਹਾ ਦੁਖਣ ਡਿਆ ਸੀ ਤੇ ਮੈਂ ਅੰਦਰ ਹਾਂ ਤੇ ਸੀਟੀਆਂ ਵੱਜਣ ਡਈਆਂ। ਮੈਂ ਕਿਹਾ ਚੱਲ ਨਿੱਕੀ ਕੋਈ ਸਬਜ਼ੀ ਬਣਾਉਂਦੀ ਹੋਣੀ, ਕਿ ਆਲੂ ਵਾਲੇ ਅੱਜ ਪਰੌਂਠੇ ਆਲੂ ਨਹੀਂ ਬਾਲਣ ਡਈ। ਤੇ ਜਦੋਂ ਮੈਂ ਗਈ ਆ ਤੇ ਬੁਰਕੀ ਚੌਲ ਸਿਰਫ, ਮੈਂ ਨਹੀਂ ਬੁਰਕੀ ਕੀ ਪਤਾ ਆਪਣੇ ਲਈ ਕਿੰਨੇ ਕੁ ਬਣਾ ਕੇ, ਤੇ ਕੂਕਰ ਖਾਲੀ ਤੇ ਆਪ ਮਾਰ ਚੌਂਕੇ 'ਚ ਬੈਠੀ ਖਾਣ ਡਈ। ਤੇ ਜਿਹੜਾ ਦੇਸੀ ਘਿਓ ਪੂਰਿਆ ਪੂਰਿਆ ਕਰਕੇ ਤੂੰ ਜੋੜਿਆ ਨਾ, ਦੁੱਧ ਤੇ ਮੁੱਲ ਲੈਨੇ ਆ, ਉਹ ਗਾਈ ਆ ਕਦੋਂ ਇਹਨੇ ਸੂਣਾ। ਤੇ ਇਹਨੇ ਨਖੱਤੀ ਨੇ ਚੌਲ ਬਣਾ ਕੇ ਖਾ ਲਏ ਈ ਓ।
ਹਾਂ ਹਾਏ।
ਤੇ ਲੌਂਗ ਬੀਬੀ ਪਤਾ ਨਹੀਂ ਮੈਨੂੰ ਲੱਗਦਾ ਪੈਸੇ ਤੇਰੇ ਅਜੇ ਤੱਕ ਵਰਤਣ ਡਈ ਉਹ ਲੌਂਗ ਤੇ ਉਹ ਜਿਹੜੀ ਠੂਠੀ ਉਹ ਤੇ ਜਵ ਸੌਂਫ ਪਤਾ ਨਹੀਂ ਕੀ ਕੁਛ ਪਾਇਆ ਤੇ ਭੁਰਲੀਆਂ ਵਾਲਾ ਦਹੀਂ ਕੌਲੀ ਕੀ।
ਹੁਣ ਡੈ ਪਏ ਅੱਡੋ ਅੱਡ ਹੁਣ ਕੰਮ।
ਡੈ ਪਏ। ਬੀਬੀ, ਤੂੰ ਕਹਿਣ ਨੂੰ ਤੇ ਕਹਿ ਦਿੰਨੀ ਆ ਨਾ ਵੀ ਸਾਰਾ ਕਸੂਰ ਮੇਰਾ। ਹੁਣ ਆਹ ਕਰਤੂਤਾਂ ਥੋੜੀ ਇਹਨੂੰ ਮੈਂ ਦੱਸੀਆਂ ਵੀ ਆਪਣੇ ਜੋਗੀ ਬਣਾ ਲਾ ਤੇ ਆਪਣੇ ਜੋਗੀ ਖਾ ਲਾ। ਤੇ ਜਦੋਂ ਮੈਂ ਗਈ
ਹੁਣ ਫੇਰ ਮੈਨੂੰ ਮੁੰਡਿਆਂ ਨੂੰ ਲਾਉਣਾ ਪਊ ਫੋਨ।
ਤੇ ਵਲ ਵਲ ਅੰਦਰ ਸੁੱਟ ਲੈ।
ਕੀ ਬੀਬੀ ਚੁਗਲੀਆਂ ਕਿੱਦਾਂ ਲਾਈ ਜਾਨੀ ਆ?
ਤੇ
ਕਿੱਦਾਂ ਤੁਹਾਨੂੰ ਮੇਰੇ ਚੌਲਾਂ ਦਾ ਸਾੜਾ ਤੇ ਪੀੜ ਹੋਣ ਡਈ ਆ।
ਤੇ ਹੋਣੀ ਨਹੀਂ ਆ, ਹੈਂ?
ਮੇਰਾ ਕਿਹੜਾ ਬੰਦਾ ਨਹੀਂ ਦੱਸ ਕਮਾਉਂਦਾ? ਚੌਲ ਹੀ ਬੁਰਕੀ ਖਾ ਲੇ ਤੇ ਤਾਂ ਵੀ ਰੌਲਾ ਪਾਤਾ, ਚੌਲ ਖਾ ਗਈ, ਚੌਲ ਖਾ ਗਈ।
ਹੋਣ ਲੱਗ ਗਈਆਂ ਗੱਲਾਂ।
ਮੇਰੀ ਸੁਣਨੀ ਨੀ ਕੀ ਇਹ ਗੱਲ? ਬੰਦਾ ਤੇਰਾ ਕਮਾਉਂਦਾ ਤੇ ਤੂੰ ਆਂਦਾ ਸੀ ਤੈਨੂੰ ਵੀ ਇਕੱਲੀ ਬਣਾ ਕੇ ਖਾ ਲਿਆ ਕਰ। ਅਸੀਂ ਕਿੱਥੇ ਜਾਣਾ ਵਾ?
ਅਸੀਂ ਕਿਤੇ ਲੱਭ ਲੈਨੇ ਕੋਈ ਅਨਾਥ ਆਸ਼ਰਮ ਤੇ ਉੱਥੇ ਬਹਿ ਜਾਨੀਆਂ ਦੋਵੇਂ ਜਾਣੀਆਂ। ਹੱਦ ਹੋਈ ਇਹਦੇ ਵਾਲੀ।
ਤੇਰਾ ਵੀ ਕਮਾਉਂਦਾ, ਇਹਦਾ ਵੀ ਕਮਾਉਂਦਾ, ਤੇ ਮੈਂ ਫਿਰ ਜੇ ਚਲ ਜਾਨੀ ਕਿਸੇ ਦੇ ਘਰ ਤੇ ਤੁਸੀਂ ਆਖਦੇ ਕਿਸੇ ਦੇ ਘਰ, ਮੈਂ ਫਿਰ ਹੁਣ ਲੋਕਾਂ ਦੇ ਘਰੋਂ ਖਾਵਾਂ ਰੋਟੀ? ਉਹਦਾ ਦੇਸ਼ ਦੁਨੀਆ ਦਾ ਭਾਵੇਂ ਇਹਨੂੰ ਪਤਾ ਨਾ ਹੋਵੇ, ਤੇ ਵੇਖ ਮੈਨੂੰ ਕਿੱਧਰ ਦੀਆਂ ਗੱਲਾਂ ਕਰਦੀ ਆ ਵੀ ਉਹ ਗੁਰਦੁਆਰੇ ਛੱਡ ਆਉਣੀ ਆ, ਉਹ ਆਪਣੀ ਮਾਂ ਨੂੰ ਘੱਲ, ਆਪਣੀ ਭਰਜਾਈ ਨੂੰ ਘੱਲ, ਤੇਰੀਆਂ ਹੋਰ ਜਿਹੜੀਆਂ ਭੈਣਾਂ ਇੱਕ ਅੱਧੀ ਉਹਨਾਂ ਨੂੰ ਘੱਲ।
ਬੀਬੀ, ਓਦਾਂ ਵੇਖ ਲਾ, ਕਹਿਣ ਦੀ ਗੱਲ ਆ, ਮੈਨੂੰ ਕਹਿ ਦੇਣਾ ਤੂੰ ਸਿਖਾਲਦੀ ਆ।
ਆਹ ਤੇਰੇ ਵੀ ਗਾੜੇ ਜੋੜੇ ਹੱਥ, ਤੂੰ ਵੀ ਉਤੋਂ ਵੀ ਤਾਂ ਜਾ।
ਆਈ।
ਆ ਗਈ ਆ ਤੇਰੀ ਸਕੀ ਚੌਧਰੀ, ਜਾ, ਰਹਿ ਗਈ ਨੀ ਕੋਈ ਗੱਲ, ਸੋਹਣਿਆ ਤੂੰ ਵੀ।
ਤੇ ਕੋਈ ਨਹੀਂ, ਜਾਣਾ ਹੀ ਆ। ਹਾਂ। ਜਦ ਤੇਰੀਆਂ ਸਹੇਲੀਆਂ ਆਉਂਦੀਆਂ ਉਦੋਂ।
ਆਹੋ।
ਤੇਰੇ ਬੜੇ
ਐਦਾਂ ਭੁੜਕ ਭੁੜਕ ਜਾਣਗਾ ਮਨਜੀਤ ਤੋਂ ਕਾਹਦੀ ਤੁਹਾਨੂੰ ਅਲਰਜੀ ਪੀੜ ਵਾ?
ਜਿਹੜੀ ਤੇਰੇ ਢਿੱਡ 'ਚ ਪੀੜ ਪੈਣ ਡਈ ਨਾ, ਸਾਰਾ ਪਤਾ ਮੈਨੂੰ ਸਾਰਾ।
ਤੇ ਜਿਹੜੀ ਤੁਹਾਡੇ 'ਚ ਪੈਣ ਡਈ ਮੈਨੂੰ ਵੀ ਪਤਾ ਵਾ।
ਰਵੇ ਪਤਾ।
ਆਹੋ।
ਮੇਰਾ ਬੰਦ
ਛੇੜਾਂ ਛੇੜਦੀਆਂ ਤੁਸੀਂ ਤੇ ਉਹਨੇ ਤਾਂ ਕਹਿਣਾ ਹੀ ਆ ਕੂੜੇ ਤੋਂ।
ਆ ਜਿਹੜੀ ਮਗਰ ਚਮੜਾਈ ਖਾ ਲੈ ਇਹਦੇ ਕੋਲ ਹੁਣ ਚੌਲ, ਕਾਹਨੂੰ ਤੈਨੂੰ ਤਲੀਆਂ ਦਿੰਦੀ ਏ ਪਰੌਂਠੀਆਂ।
ਕੋਈ ਨੀ, ਤੂੰ ਖਾ ਲੈਣੇ ਸੀ, ਤੂੰ ਵੀ ਡਈ ਉਹ ਕੋ ਮੰਗਣ।
ਬੀਬੀ, ਮੈਂ ਕਹਿੰਦੀ ਵੀ ਇਹਦੀ ਧੌਣ ਚ ਗੋਡਾ ਨਾ ਦਈਏ ਦੋਵੇਂ ਜਣੀਆਂ ਦਵਿੰਦਰ ਦੀ ਚ।
ਚਵਲੇ, ਤੂੰ ਤਾਂ ਮੈਨੂੰ ਨੀ ਰੋਟੀ ਦਿੱਤੀ। ਉਰੇ ਆ, ਮੈਂ ਪਹਿਲਾਂ ਤੇਰੀ ਚ ਹੀ ਦਵਾਂ। ਉਰੇ ਆ। ਹੈਂ? ਤੈਨੂੰ ਨੀ ਪਤਾ ਕਿਹਨੇ ਆਉਣਾ?
ਮੈਂ ਆਪਣੀ ਥੋੜਾ ਮੈਂ ਉਹਦੀ ਗੱਲ ਕੀਤੀ।
ਆਪ ਤੇ ਝਾਬਰ ਝਾਬਰ ਖਾ ਕੇ ਬਹਿ ਗਈ ਆ। ਉਹਨੂੰ ਤਾਂ ਦਿੰਦੀ ਨਾ ਦਿੰਦੀ ਰੋਟੀ, ਉਹਨੇ ਤਾਂ ਖਾ ਹੀ ਆਉਣੀ ਸੋਨੀਆ ਵੱਲੋਂ।
ਨੀ ਕੀ ਗੱਲ ਆ? ਗਾਂਹ ਆ ਜਾ, ਇੱਥੇ ਖਲੋ ਗਈ ਆ।
ਨਹੀਂ, ਮੈਂ ਨਹੀਂ ਗਾਂਹ ਹੋਣਾ। ਇੱਧਰ ਆ, ਮੇਰੀ ਗੱਲ ਸੁਣ।
ਕੀ ਆ?
ਸੱਸ ਤੇਰੀ ਘਰੇ ਆ?
ਆਹੋ, ਘਰੇ ਹੀ ਆ, ਵੇ ਸਾਡਾ ਲਾਉਣ ਡਈ, ਸੱਸ ਨੇ ਕਰਨਾ ਇੱਕੋ ਕੰਮ ਉਹਨੂੰ।
ਇਹਦੇ ਲੱਛਣ ਵੇਖ ਲਾ।
ਹਾਏ, ਕੀ ਹੋ ਗਿਆ ਵਾ?
ਕੱਲ ਗੁਰਦੁਆਰੇ ਮੇਰੀ ਜਠਾਣੀ ਨੂੰ ਦਿੱਤਾ ਸੀ ਇਹਨੇ ਲਾਮਾ, ਪੱਟੀਆਂ ਪੜ੍ਹਾਈਆਂ ਈ ਇਹਨੂੰ। ਤੇ ਇਹਨੂੰ ਕਿਹਾ ਸਮਝਾ ਦੇ ਕੰਨ ਖੋਲ ਕੇ, ਜਿੱਦਣ ਮੇਰੇ ਹੱਥੀਂ ਚੜ੍ਹ ਗਈ ਨਾ ਤੇ ਨਿੰਬੀਆਂ ਬੜੀਆਂ ਘੁਮਾਉਣੀਆਂ ਇਹਦੀਆਂ ਮੈਂ।
ਆ ਹਾਏ, ਨੀ ਇਸੇ ਗੱਲੋਂ ਤੇ ਇਹਦੀ ਘਰ ਨਹੀਂ ਬਣਦੀ। ਜੀ ਜੀ ਨਾ ਆਡੇ ਲੈਂਦੀ ਫਿਰਦੀ, ਜੀ ਜੀ ਨਾ।
ਉਹਨੂੰ ਸਾਰੀ ਗੱਲ ਕਹੀ ਇਹਨੇ ਵੀ ਫੇਸ਼ੀਅਲ ਕਰਾ ਕੇ ਇੰਨੇ ਪੈਸੇ ਰੱਖ ਲਏ, ਇੰਨੇ ਰੱਖ ਲਏ। ਦੱਸ ਮੈਂ ਇਹਨੂੰ ਕਿਹਾ ਸੀ?
ਹਾਂ, ਨਹੀਂ ਤੈਨੂੰ ਕੀ ਚਾਹੀਦਾ ਵਾ? ਵੀ ਲਾ ਕੇ ਤੈਨੂੰ ਸੁਣਨ ਦੀ ਚੁਗਲੀਆਂ ਆਦਤ ਆ ਨਾ, ਤੇਰਾ ਵੀ ਕੋਖਾ ਲਿਆ ਜਾ, ਪਹਿਲਾਂ ਤੈਨੂੰ ਸੁਣਾ ਲਾਂ। ਹਾਂ, ਇਹ ਉਂਤਰੀ ਬੜੀ ਓ, ਇਹਨੂੰ ਮੈਂ ਹੀ ਗਲੀ 'ਚ ਸਿੰਨਿਆ ਈ। ਨਹੀਂ, ਇਹ ਤਾਂ ਲਿਆ ਲਿਆ ਇੱਥੇ ਕੂੜਾ ਲਾਉਂਦੀ ਤੇ ਉਦਾਂ ਦੀ ਸੈੱਟ ਕਰਤੀ ਆ ਮੈਂ।
ਸਾਰੇ ਸਾਡੇ ਵੈਰ ਪਏ ਆ।
ਵੈਰ ਪਏ, ਵੈਰੀ ਪਏ, ਦੁਸ਼ਮਣ ਗਲੀ ਆ ਉਹਦਾ।
ਆ ਵੇ ਘਰ ਮੇਰੀਆਂ ਨੇਰੀਆਂ ਲਿਆਉਂਦਿਆ ਕਿਤੇ, ਮੈਨੂੰ ਇੰਨਾ ਗੁੱਸੇ ਹੋਇਆ।
ਕੀ ਸੋਚਣ ਡਈ ਆ? ਆ ਬੈਠੀ ਆ, ਕਰ ਗੱਲ, ਆ ਜਾ, ਨਾਲੇ ਮੰਮੀ ਸੁਣ ਲੂਗੀ।
ਅਜੇ ਨਹੀਂ ਮੈਂ ਜਾਣਾ।
ਕਿਉਂ?
ਅਜੇ ਉਹ ਘਰੇ ਹੀ ਆ, ਉਹਨੇ ਫੇਰ ਮੇਰੇ ਦੁਆਲੇ ਹੋ ਜਾਣਾ ਵਾ, ਜਾਲਾਂ ਦੇ ਸੌਦਾ ਲੈਣ ਚੱਲਿਆ ਵਾ।
ਤੇਰੀ ਵੀ ਜਠਾਣੀ ਨਾ ਵੱਢਣ ਵਾਲੀ ਓ। ਇਹ ਇੰਨੀ ਕੀ ਗੱਲ ਜਿਹੜੀ ਸਾਡੀ ਦੱਸਦੀ ਤੇ ਉਹ ਗੋਪੀ ਦੇ ਕੰਨੀਂ ਤੇ ਗੋਪੀ ਗਾੜੀ ਮਾਊ ਆ, ਉਹ ਨਹੀਂ ਸਮਝਦਾ ਵੀ ਮੇਰੀ ਜਨਾਨੀ ਆ।
ਫੜ ਕੇ ਤੇ ਟੋਟੇ ਕਰ ਨਾ ਦਈਏ ਫਿਰ ਇਹਦੇ।
ਕਿਹਦੇ?
ਜਠਾਣੀ ਦੇ।
ਤੇ ਕਰ ਲਾ ਕੇ ਮੈਂ ਕਿਹਾ ਮੇਰੀ ਸੱਸ ਦੇ ਆਂਦੀ, ਸੱਸ ਤੇ ਮੇਰੀ ਦੀ ਉਹੀ ਜ਼ਬਾਨ ਆ।
ਸੱਸ ਤੇਰੀ ਦੇ ਵੀ ਹੋਣ ਵਾਲੇ ਹੋਏ ਆ।
ਨਹੀਂ ਨਹੀਂ, ਉਦਾਂ ਇਦਾਂ ਹੀ ਵੀ ਉਹ ਜ਼ਬਾਨ ਦੀ ਆ ਥੋੜੀ ਜੀ, ਉਦਾਂ ਚੰਗੀ ਆ।
ਨਾ। ਬੜੀ ਸਿਆਣੀ ਤੂੰ ਆਪਣੇ ਘਰ ਨੂੰ।
ਲੈ।
ਮੇਰੀ ਸੱਸ ਓਦਾਂ ਦੀ ਆ ਤੇ ਫਿਰ ਮੇਰੀ ਵੀ ਓਦਾਂ ਦੀ ਆ, ਫਿਰ ਕੀ ਆ?
ਤੇ ਫਿਰ ਹਾਂ ਤੇਰੀ ਤੇ ਗੁਦਨੀ ਪਟਾਉਣ ਨੂੰ ਤਿਆਰ ਹੋਈ ਅਗਲੀ ਚੁਗਲੀਆਂ ਕਰ ਕਰਕੇ।
ਕੋਈ ਗੱਲ ਨੀ, ਘਰਾਂ 'ਚ ਤੇ ਇੰਨੀਆਂ ਕੁ ਹੁੰਦੀਆਂ ਰਹਿੰਦੀਆਂ ਵਾ, ਫਿਰ ਕੀ ਆ?
ਨਹੀਂ ਨਹੀਂ, ਚੱਲ ਦੋਵਾਂ ਨੂੰ ਵੜ ਦਾਂਗੇ ਬਸ, ਹੋਰ ਦੱਸ ਹੈ।
ਆਹੋ ਆ ਫਿਰ ਏਦਾਂ ਇੱਥੇ ਲੈਣ ਤੇ ਆ।
ਆਹੋ ਤੇ ਜਦੋਂ ਚੱਲ ਜਾਂਦਾ ਨਾ ਸੌਦਾ ਲੈਣ ਗੋਪੀ, ਉਸੇ ਵੇਲੇ ਆਈ ਇਹਦੀ ਚੰਗੀ ਕੁੱਤੇ ਖਾਣੀ ਕਰਕੇ ਜਾਈ।
ਮੈਂ ਆਉਣਾ ਹੀ ਆ, ਆਉਣਾ ਹੀ ਕਰਕੇ ਜਾਣੀ ਅੱਜ।
ਆਹੋ।
ਮੈਨੂੰ ਧੱਬ ਬੜਾ ਚੜਨ ਦਿਆ, ਮੈਂ ਚੁੱਪ ਕਰ ਗਈ 2 ਮਿੰਟ ਉਹਦੇ ਸਾਹਮਣੇ, ਨਹੀਂ ਤੇ ਉਹਨੇ ਮੇਰੀਆਂ ਬੀਬੀਆਂ ਕਮਾ ਦੇਣੀਆਂ ਸੀ।
ਚੱਲ ਚੁੱਪ ਕਰ, ਕੋਈ ਨੀ ਤੈਨੂੰ ਮੈਂ ਕੋਈ ਗੱਲ ਨੀ, ਮੈਂ ਕਹਿੰਦੀ ਅੱਡ ਹੋ ਜਾ ਖਸਮਾਂ ਨੂੰ ਖਾ, ਤੂੰ ਕਿੱਥੇ ਵਿੱਚ ਫਸੀ ਇਹਨਾਂ ਦੇ, ਤੇਰਾ ਪਾਰਲਰ ਵਾ, ਤੇਰਾ ਘਰ ਬਾਹਰ ਵਾ, ਇਹਦਾ ਖਸਮ।
ਬੜੀ ਚੁੱਕਣਾ ਦਿੱਤੀ। ਹਾਏ ਹਾਏ, ਤੇ ਸਵੇਰੇ ਰੋਟੀਆਂ ਲਾਉਣੀਆਂ ਪੈਂਦੀਆਂ, ਉਹ ਲਾ ਦਿੰਦੀ ਆ, ਫਿਰ ਮੈਂ ਦੁਕਾਨ ਦਾ ਕਰ ਲੈਣੀ ਤੇ ਫਿਰ ਅੱਡ ਹੋ ਕੇ ਮੈਨੂੰ ਕੱਲੀ ਨੂੰ ਸਾਰਾ ਸਿਆਪਾ ਕਰਨਾ ਪੈਣਾ।
ਹਾਂ। ਹਾਏ ਨੀ ਮੈਂ ਮਰ ਜਾ ਨੀ, ਰੋਟੀਆਂ ਤੇ ਐ ਲਾਉਣ ਡਈ ਆ ਵੀ ਜਿੱਦਾਂ ਗੁਰੂ ਘਰ ਲੰਗਰ ਲਾਉਣ ਲੱਗੀ ਨੀ ਨਖੱਤੀਏ, ਰੋਟੀਆਂ ਤੇ ਲਾਉਣੀਆਂ ਤੂੰ ਦੋ, ਕੱਲੀ ਅੱਡ ਹੋ ਜਾਏਗੀ।
ਕਿਉਂ ਦੋ ਲਾਉਣੀਆਂ ਪੈਂਦੀਆਂ?
ਰੋਟੀਆਂ ਦੀ ਕਿਹੜੀ ਗੱਲ ਆ, ਦੋ ਰੋਟੀਆਂ ਲਾਉਣੀਆਂ ਵਾ, ਘੜੀ ਚ ਉਹਦੀ ਲਾਹ ਜਾਂਦੀਆਂ। ਉਹ ਤੂੰ ਗਾਣਾ ਨੀ ਸੁਣਿਆ, ਖਾਣੀਆਂ ਤੂੰ ਬੰਦਿਆ ਤੂੰ ਦੋ ਰੋਟੀਆਂ। ਤੇ ਮੈਂ ਨੀ ਅੱਡ ਹੋ ਜਾ ਤੇ ਕੋਈ ਨੀ, ਕੌਲੀ ਕੁ ਸਬਜ਼ੀ ਦੀ ਮੈਂ ਦੇ ਦਿਆ ਕਰਨੀ, ਤੇਰੇ ਨਾਲ ਡੰਗ ਹੋ ਜਾ ਕਰਨਾ।
ਅੰਦਰ ਹੀ ਹੁਣ ਮੈਂ ਭੱਜ ਨਾ ਚੋਰੀ ਚੋਰੀ ਨਿਕਲ ਕੇ ਆਈ ਤੈਨੂੰ ਦੱਸਣ ਵਾਸਤੇ ਖਾਲੀ ਮਾੜਾ ਜਿਹਾ। ਹੁਣ ਮੈਂ ਆਉਣੀ ਆ ਫੇਰ ਦੋਹਰੇ, ਜਦੋਂ ਜਾਊਗਾ ਸੌਦਾ ਲੈਣ, ਇਹਦੀ ਭੂਤਨੀ ਘਮਾਉਣੀ ਆ ਮੈਂ ਤੇਰੀ ਸੱਸ ਦੀ ਆ ਕੇ।
ਚੱਲ ਚੱਲ ਜਾ ਜਾ ਜਾ, ਕੋਈ ਨੀ। ਹਾਂ ਚੰਗਾ ਚੰਗਾ।
ਹਾਂ, ਲੜਾਈ ਪਾ ਦੇ ਲੱਗੀ ਸਾਡੇ ਘਰ ਹੁਣੇ ਹੀ।
ਭਾਈ ਕਿੰਨੀ ਡਰਾ ਕੇ ਰੱਖੀ ਆ, ਇੱਕ ਲੱਤ ਗਾਂਹ ਇੱਕ ਪਛਾਂ ਇੱਕ ਗਾਂਹ, ਵਾਹਵਾ ਹੀ ਸਿੰਨੀ ਲੱਗਦਾ ਉਹਨਾਂ ਨੇ ਵੀ, ਏਦਾਂ ਚਾਹੀਦੀ ਇਹਦੇ ਨਾਲ।